ਕਾਰਨ ਦਾ ਇਹ ਵੀ ਅ, ਥੱਲੇ ਪਾਣੀ ਵੀ ਰਿਹਾ ਇਹਦੇ।
ਹੂੰ।
ਹਾਂਜੀ, ਤੇ ਇਹ ਸਾ- ਅ, ਗਰਮੀ ਵੀ ਬਹੁਤ ਜ਼ਿਆਦੀ ਆ ਤੇ ਇਹਦਾ ਪਤਾ ਨਹੀਂ ਚਾਂਸ ਦਾ ਵੀ ਗਰਮੀ ਦੇ ਕਾਰਨ ਮੌਤ ਹੋ ਗਈ ਆ ਕਿ ਕੁਛ ਲੜ ਗਿਆ ਏ।
ਹੂੰ। ਹੂੰ।
ਇਹ ਉੱਥੇ ਪਤਾ ਨਹੀਂ ਵੀ ਕੀ ਇਹਦੇ ਨਾਲ ਚਾਂਸ ਬਣਿਆ, ਵਿਚਾਰੀ ਨਾਲ ਕੀ ਲੜਿਆ ਕੁਛ, ਕਿ ਉਤਰਾ ਹੀ ਕੋਈ ਜ਼ਹਿਰੀਲੀ ਸ਼ੈ ਖਾ ਗਈ ਆ ਜਾਂ ਕੁਛ ਹੋ ਗਿਆ ਏ।
ਹੂੰ।
ਇਸ ਕਰਕੇ ਗਾਂ ਦੀ ਡੈਥ ਹੋ ਗਈ। ਪਾਣੀ ਸਾਰੇ ਫਿਰ ਗਿਆ ਏ ਤੇ ਘਰ ਵੀ ਸਾਰੇ ਪਾੜ ਗਏ ਆ।
ਹੂੰ। ਹੂੰ।
ਬਹੁਤ ਮੰਦਾ ਹਾਲ ਆ ਵੀਰੇ। ਘਰ ਵਾਲਾ ਪਾਣੀ ਤਾਂ ਪੀਣ ਯੋਗ ਰਹਿ ਹੀ ਨਹੀਂ ਗਿਆ, ਮੋਟਰਾਂ ਦਾ ਪਾਣੀ ਸਭ ਖਰਾਬ ਹੋ ਗਿਆ ਜੀ।
ਬਾਈ ਜੀ, ਕੀ ਨਾਂ ਆਪਣਾ ਜੀ?
ਸੁਖਦੇਵ ਸਿੰਘ ਵੀਰੇ।
ਪਿਤਾ ਦਾ ਨਾਂ, ਪਿੰਡ ਕਿਹੜਾ ਜੀ?
ਪਿਤਾ ਦਾ ਨਾਂ ਇਕਬਾਲ ਸਿੰਘ ਬੰਡਾਲਾ।
ਠੀਕ ਹੈ ਜੀ, ਤੇ ਇਹ ਕੀ ਅ, ਗੱਲ ਬਣੀ ਗਾਂ ਨੂੰ ਜੀ?
ਗਾਂ ਵੀਰੇ ਨਾ ਰਾਤ ਬੰਨੀ ਪੱਠੇ ਪੁੱਠੇ ਖਵਾ ਕੇ ਤੇ ਉਹ ਬਾਹਰ ਪਾਸੇ ਬੰਨਤੀ ਮੱਛਰ ਤੋਂ, ਤੇ ਉੱਥੇ ਪਤਾ ਨਹੀਂ ਵੀ ਕੀ ਇਹਦੇ ਨਾਲ ਚਾਂਸ ਬਣਿਆ, ਵਿਚਾਰੀ ਨਾਲ ਕੀ ਲੜਿਆ ਕੁਛ, ਕਿ ਉਤਰਾ ਹੀ ਕੋਈ ਜ਼ਹਿਰੀਲੀ ਸ਼ੈ ਖਾ ਗਈ ਆ ਜਾਂ ਕੁਛ ਹੋ ਗਿਆ ਹੈ।
ਹਾਂਜੀ। ਹੂੰ।
ਇਸ ਕਰਕੇ ਗਾਂ ਦੀ ਡੈਥ ਹੋ ਗਈ ਹੈ।
ਠੀਕ ਹੈ ਜੀ। ਇੱਥੇ ਹੜ੍ਹ ਵਗੈਰਾ ਵੀ ਆਏ ਜੀ?
ਹਾਂਜੀ ਹਾਂਜੀ।
ਹੜ੍ਹ ਵਗੈਰਾ ਵੀ ਆਏ ਇੱਥੇ ਜੀ?
ਹਾਂਜੀ ਹਾਂਜੀ, ਹੜ੍ਹ ਬਹੁਤ ਆ ਜੀ।
ਹਾਂਜੀ।
ਪਾਣੀ ਸਾਰੇ ਫਿਰ ਗਿਆ ਏ ਤੇ ਘਰ ਵੀ ਸਾਰੇ ਪਾੜ ਗਏ ਆ।
ਹੂੰ। ਹੂੰ।
ਬਹੁਤ ਮੰਦਾ ਹਾਲ ਆ ਵੀਰੇ।
ਹੂੰ।
ਹਾਂਜੀ।
ਕੀ ਕੀ ਨੁਕਸਾਨ ਹੋਇਆ ਫਸਲਾਂ ਦਾ, ਘਰ ਦਾ, ਕੀ ਕੀ?
ਫਸਲਾਂ ਦਾ ਤਾਂ ਪੂਰਾ ਹੀ ਨਿਸ਼ਕਾਨ ਹੋ ਗਿਆ ਨਾ ਸੌ ਪਰਸੈਂਟ ਹੀ, ਤੇ ਘਰ ਸਾਰਾ ਪਾੜ ਗਿਆ ਵੀਰ ਜੀ।
ਹਾਂਜੀ।
ਹਾਂਜੀ।
ਤੇ ਜ਼ਮੀਨ ਕਿੰਨੀ ਬਾਈ ਜੀ ਆਪਣੇ ਕੋਲੇ?
ਜ਼ਮੀਨ ਵੀਰੇ ਛੇ ਕਿੱਲੇ ਆਪਣੇ ਕੋਲੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਅ, ਜਿਹੜਾ ਪਸ਼ੂ ਹੈ, ਅ, ਕੋਈ ਤੁਹਾਨੂੰ ਪਤਾ ਲੱਗਾ ਵੀ ਕੀ ਕਾਰਨ ਕੀ ਬਣਿਆ ਜਿਹੜਾ ਕਿਉਂ ਮਰਿਆ ਜੀ?
ਨਹੀਂ ਜੀ, ਇਹ ਵੀਰ ਜੀ ਕਾਰਨ ਦਾ ਇਹ ਵੀ ਅ, ਥੱਲੇ ਪਾਣੀ ਵੀ ਰਿਹਾ ਇਹਦੇ।
ਹੂੰ।
ਹਾਂਜੀ, ਤੇ ਇਹ ਸਾ- ਅ, ਗਰਮੀ ਵੀ ਬਹੁਤ ਜ਼ਿਆਦੀ ਆ ਤੇ ਇਹਦਾ ਪਤਾ ਨਹੀਂ ਚਾਂਸ ਦਾ ਵੀ ਗਰਮੀ ਦੇ ਕਾਰਨ ਮੌਤ ਹੋ ਗਈ ਆ ਕਿ ਕੁਛ ਲੜ ਗਿਆ ਏ।
ਹੂੰ। ਹੂੰ।
ਇਹਦਾ ਨਿਸ਼ਕਾਨ ਹੋ ਗਿਆ ਸਾਡਾ।
ਤੇ ਪ- ਪਾਣੀ ਪੂਣੀ ਵੀ ਅ, ਪੀਤਾ ਜਾ ਪੀਤਾ ਗਿਆ ਕੋਈ ਜਿਹੜੀ?
ਹਾਂ, ਪਾਣੀ ਗੰਦਾ ਚਾਰ ਚਫੇਰੇ, ਪਾਣੀ ਤਾਂ ਪੀਂਦੇ ਡੰਗਰ, ਪਾਣੀ ਤਾਂ ਸਾਫ਼ ਹੁੰਦਾ ਹੀ ਨਹੀਂ ਹਾਲੀ।
ਹੂੰ। ਹੂੰ।
ਪਾਣੀ ਤਾਂ ਕੋਈ ਟਾਈਮ ਲੱਗੂਗਾ ਸਾਫ਼ ਹੋਣ ਤੇ।
ਘਰਾਂ ਦਾ ਪਾਣੀ ਵੀ ਬਾਹਰੋਂ ਲਿਆ ਕੇ ਪੀਂਦੇ ਤੁਸੀਂ ਬੋਤਲਾਂ?
ਹਾਂਜੀ, ਬਾਹਰੋਂ ਬਾਹਰੋਂ।
ਠੀਕ ਹੈ।
ਹਾਂਜੀ, ਘਰ ਵਾਲਾ ਪਾਣੀ ਤਾਂ ਪੀਣ ਯੋਗ ਰਹਿ ਹੀ ਨਹੀਂ ਗਿਆ, ਮੋਟਰਾਂ ਦਾ ਪਾਣੀ ਸਭ ਖਰਾਬ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਮਦਨ ਦਾ ਤੁਹਾਡਾ ਬਾਈ ਜੀ ਕੀ ਸਾਧਨ, ਖੇਤੀ ਹੈ, ਜ਼ਮੀਨ ਵਗੈਰਾ ਕਿ ਹੋਰ ਵੀ ਕੋਈ ਕਰਦੇ ਤੁਹਾਡਾ?
ਨਹੀਂ, ਜ਼ਮੀਨ ਹੀ ਆ ਜੀ, ਜ਼ਮੀਨ ਹੀ, ਖੇਤੀ ਦਾ ਫਾਇਦਾ ਨਹੀਂ।
ਜ਼ਮੀਨ ਹੀ। ਤੇ ਪਸ਼ੂ ਵਗੈਰਾ ਕਿੰਨੇ ਕੁ ਆਪਣੇ ਕੋਲ ਬਾਈ?
ਪਸ਼ੂ ਵੀਰ ਜੀ ਸਾਡੇ ਕੋਲੇ ਅ, ਸੱਤ ਡੰਗਰ ਸੀ, ਇੱਕ ਅ, ਗਾਂ ਮੁੱਕ ਗਈ ਆ ਜੀ।
ਅੱਛਾ ਜੀ।
ਹਾਂਜੀ।
ਦੁੱਧ ਵਗੈਰਾ ਇਸੇ ਦਾ ਹੀ ਪਾਉਂਦੇ ਕਿ ਹੋਰ ਵੀ ਪਸ਼ੂ?
ਅ, ਦੁੱਧ ਇਹੋ ਹੀ ਸੀ ਸਾਡੇ ਕੋਲ ਸਾਧਨ।
ਅੱਛਾ ਜੀ।
ਹਾਂਜੀ।
ਠੀਕ, ਜਿਹੜੀ ਗਾਂ ਮਿਲਦੀ ਸੀਗੀ?
ਹਾਂਜੀ ਹਾਂਜੀ, ਮਿਲਦੀ ਸੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਮੰਗ ਕੀ ਕਰਦੇ ਬਾਈ ਜੀ ਹੁਣ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਜਥੇਬੰਦੀਆਂ ਤੋਂ ਮੰਗ ਕਰਦੇ ਆ, ਸਾਡੀ ਮਦਦ ਕੀਤੀ ਜਾਵੇ।
ਹੂੰ।
ਜਿੰਨੀ ਕਰਨ ਜੋਗੇ ਕੋਈ ਕਰ ਸਕਦੇ ਆ, ਉਨੀ ਕੁ ਸਾਡੀ ਮਦਦ ਕੀਤੀ ਜਾਵੇ। ਦੁੱਧ ਸਾਡਾ ਇਹੋ ਹੀ ਆਸਰਾ ਹੈ ਸਾਡਾ ਦੁੱਧ ਦਾ।
ਠੀਕ ਹੈ ਜੀ।
ਹਾਂਜੀ।
ਵੀ ਜ- ਫਸਲ ਜਿਹੜੀ ਸਾਰੀ ਖਰਾਬ ਹੋ ਗਈ ਝੋਨੇ ਦੀ ਫਸਲ।
ਫਸਲ ਤਾਂ ਝੋਨਾ ਤੇ ਬਿਲਕੁਲ ਹੀ ਬਰਬਾਦੀ ਹੋ ਗਈ ਹੈ ਨਾ ਜੀ।
ਠੀਕ ਹੈ ਜੀ।
ਹਾਂਜੀ, ਹਾਲੀ ਕਣਕਾਂ ਦੀ ਵੀ ਉਮੀਦ ਨਹੀਂ ਸਾਡੀ ਬੀਜੀਆਂ ਜਾਣ ਕਿ ਨਹੀਂ ਬੀਜੀਆਂ ਜਾਣ।
ਹਾਂਜੀ।
ਪਾਣੀ ਖੜਾ ਹਾਲੀ ਤਿੰਨ ਤਿੰਨ ਫੁੱਟ ਪਾਣੀ ਬਾਣਾ 'ਚ ਖੜਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਜਿਹੜੇ ਅ, ਤੁਹਾਡੀ ਗਾਂ ਪੂਰੀ ਹੋਈ ਕਿ ਅੱਜ ਸਵੇਰ ਦੀ ਘਟਨਾ ਜੀ?
ਹਾਂਜੀ, ਸੁਬਾਹ ਦੀ ਤੜਕੇ ਦੀ।
ਸੋਲਾਂ ਸੋਲਾਂ ਤਰੀਕ ਦੀ, ਸੋਲਾਂ ਸਤੰਬਰ ਦੀ।
ਹਾਂਜੀ ਹਾਂਜੀ, ਤੜਕੇ ਦੀ ਬਿਲਕੁਲ ਪੰਜ ਵਜੇ ਤੋਂ ਕੋਈ ਥੋੜਾ ਬਹੁਤਾ ਦਾ ਟਾਈਮ ਉੱਤੇ ਹੋਊ ਜਾਂ ਘੱਟ ਹੋਊਗਾ ਜੀ।
ਹੂੰ।
ਹਾਂਜੀ।
ਤੇ ਅ, ਕੋਈ ਇਹਦਾ ਕੋਈ ਰਿਪੋਰਟ ਵਗੈਰਾ ਅ, ਕਰਾਈ ਤੁਸੀਂ? ਡਾਕਟਰ ਨੂੰ ਸੱਦਿਆ, ਕਿਵੇਂ ਕੀ ਗੱਲ ਬਸ?
ਡਾਕਟਰ ਨੂੰ ਸਵੇਰ ਦੇ ਜੀ ਫੋਨ ਲਾਏ ਆ, ਉਹ ਹਾਲੀ ਤੱਕ ਆਏ ਨਹੀਂ ਗੇ।
ਠੀਕ ਹੈ ਜੀ।
ਹਾਂਜੀ, ਹਾਲੀ ਤੱਕ ਨਹੀਂ ਪਹੁੰਚਿਆ ਕੋਈ।
ਫੋਨ।
ਸਰਪੰਚ ਨੂੰ ਵੀ ਫੋਨ ਲਾਇਆ, ਸਰਪੰਚਾਂ ਦਾ ਮੈਂ ਡੀਸੀ ਨੂੰ ਫੋਨ ਲਾਉਂਗਾ, ਹਾਲੀ ਤੱਕ ਨਾ ਸ- ਅ, ਦੂਜਾ ਡੀਸੀ ਦਾ ਹੀ ਫੋਨ ਆਇਆ ਸਾਨੂੰ ਕੋਈ, ਨਾ ਕੋਈ ਡਾਕਟਰਾਂ ਦਾ ਹੀ ਫੋਨ ਆਇਆ ਵੀ ਅਸੀਂ ਆ ਰਹੇ ਹਾਂ, ਕਿ ਮੁਲਾਜ਼ਾ ਕਰਕੇ ਸਾਨੂੰ ਦੱਸ ਦੇਣ ਵੀ ਕੀ ਕਾਰਨ ਬਣਿਆ, ਕੀ ਨਹੀਂ ਬਣਿਆ।
ਹਾਂਜੀ। ਹੂੰ ਹੂੰ। ਇਹ ਜੋ ਵੀ ਰਿਪੋਰਟ ਵਗੈਰਾ ਕਰਨੀ ਕਿਸ ਤਰ੍ਹਾਂ ਦੀ? ਹਾਂਜੀ ਹਾਂਜੀ।
ਹਾਂਜੀ ਹਾਂਜੀ, ਰਿਪੋਰਟ ਕਰਨ, ਸਾਨੂੰ ਪਤਾ ਲੱਗ ਜਾਵੇ ਕੀ ਹੋਇਆ ਕੀ ਨਹੀਂ ਹੋਇਆ।
ਠੀਕ ਹੈ। ਹੁਣ ਮੇਰੇ ਖਿਆਲ 'ਚ ਸਮਾਂ ਕਰੀਬ ਤਿੰਨ ਵਜ ਚੱਲੇ ਦੁਪਹਿਰ ਦੇ, ਸਵੇਰ ਦੀ ਜਿਹੜੀ ਗਾਂ ਪੂਰੀ ਹੋਈ ਜੀ।
ਹਾਂਜੀ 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 ਹਾਂਜੀ
ਠੀਕ ਹੈ। ਹੁਣ ਮੰਗ ਇਹੀ ਕਰਦੇ ਕਿ ਜਿਹੜੇ ਸਾਡੇ ਸਾਡੇ ਸਮਾਜ ਸੇਵੀ ਹੈ, ਜਿਹੜੇ ਐਨਜੀਓ ਸੰਸਥਾਵਾਂ ਤੇ ਪ- ਜਿਹੜਾ ਪ੍ਰਸ਼ਾਸਨ ਸਾਡੀ ਮਦਦ ਕਰੇ।
ਹਾਂਜੀ ਹਾਂਜੀ ਹਾਂਜੀ, ਮਦਦ ਕੀਤੀ ਜਾਵੇ ਸਾਡੀ ਜਿੰਨੀ ਵੀ ਹੋ ਸਕਦੀ ਆ ਉਨੀ ਮਦਦ ਕੀਤੀ ਜਾਵੇ।
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ ਬਾਈ ਜੀ?
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਨਾਂ ਦੱਸ ਦਿਓ ਆਪਣਾ।
ਪਿੰਡ ਬੰਡਾਲਾ, ਸੁਖਦੇਵ ਸਿੰਘ।
ਪਿੰਡ ਤੇ ਪਿਤਾ ਦਾ ਨਾਂ ਕੀ ਸੀਗਾ ਜੀ?
ਇਕਬਾਲ ਸਿੰਘ।
ਇਕਬਾਲ ਸਿੰਘ, ਸੁਖਦੇਵ ਸਿੰਘ ਇਕਬਾਲ ਸਿੰਘ, ਪਿੰਡ ਮੰਡਾਲਾ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਨੰਬਰ ਹੀ ਬੋਲ ਦਿਓ ਬਾਈ ਜੀ ਆਪਣਾ।
ਛਿਹੱਤਰ ਨੌ ਸਤਾਹਠ ਜ਼ੀਰੋ ਚੁਰਾਸੀ ਜ਼ੀਰੋ ਅੱਠ।
ਦੁਬਾਰਾ ਬੋਲੋ ਜੀ।
ਛਿਹੱਤਰ ਨੌ ਸਤਾਹਠ ਜ਼ੀਰੋ ਚੁਰਾਸੀ ਜ਼ੀਰੋ ਅੱਠ, ਸੁਖਦੇਵ ਸਿੰਘ ਨਾਂ।